ਵੀਨਾ ਵਰਮਾ ਜੀ ਦੀ ਕਹਾਣੀ ਕੱਚੀ ਮਿੱਟੀ। ਲੰਡਨ ਦੇ ਇੱਕ ਹਸਪਤਾਲ ਦੇ ਜਣੇਪਾ ਵਾਰਡ 'ਚ ਇਕੱਲੀ ਪਈ ਸੀ ਜਸਪ੍ਰੀਤ। ਇੱਕ ਦਿਨ ਪਹਿਲਾਂ ਹੀ ਉਹਨੇ ਇੱਕ ਬੜੀ ਕਮਜ਼ੋਰ ਜਿਹੀ ਬੱਚੀ ਨੂੰ ਜਨਮ ਦਿੱਤਾ ਸੀ। ਬੱਚੀ ਸਪੈਸ਼ਲ ਯੂਨਿਟ 'ਚ ਰੱਖੀ ਜਾ ਰਹੀ ਸੀ ਤਾਂ ਕਿ ਡਾਕਟਰ ਤੇ ਨਰਸਾਂ ਪਲ-ਪਲ ਉਹਦੀ ਸਿਹਤ ਵੇਖਦੇ ਰਹਿਣ। ਡਰ ਸੀ ਕਿ ਕਿਤੇ ਬੱਚੀ ਮਰ ਨਾ ਜਾਵੇ। ਸਮੇਂ ਤੋਂ ਪਹਿਲਾਂ ਹੀ ਜਨਮੀ ਹੋਣ ਕਾਰਨ ਬੱਚੀ ਦਾ ਸਰੀਰ ਹਾਲੇ ਪੂਰੀ ਤਰ੍ਹਾਂ ਵਿਕਸਤ ਨਹੀਂ ਹੋਇਆ ਸੀ। ਉਹਦਾ ਭਾਰ ਬਹੁਤ ਘੱਟ ਸੀ, ਸਾਹ ਵੀ ਬੜਾ ਔਖਾ-ਔਖਾ ਲੈਂਦੀ ਸੀ। ਜਾਪੇ ਤੋਂ ਪਹਿਲਾਂ ਹੀ ਮੈਡੀਕਲ ਸਟਾਫ ਨੂੰ ਖ਼ਤਰਾ ਲੱਗਿਆ ਸੀ। ਇਸ ਲਈ ਬੜੇ ਤਜਰਬੇਕਾਰ ਡਾਕਟਰਾਂ ਤੇ ਨਰਸਾਂ ਨੇ ਆਪਰੇਸ਼ਨ ਰਾਹੀਂ ਬੱਚੀ ਪੈਦਾ ਕੀਤੀ ਸੀ। ਬੱਚੀ ਦੀ ਮਾਂ ਅੱਧ-ਮਰੀ ਤੇ ਬੇਹੋਸ਼ ਪਈ ਸੀ। ਉਹਦੇ ਸਰੀਰ ਨੂੰ ਗਲੂਕੋਜ਼ ਲੱਗਾ ਸੀ। ਨਰਸਾਂ ਆ ਕੇ ਕਈ ਵਾਰ ਬਲੱਡ ਪ੍ਰੈਸ਼ਰ ਦੀ ਜਾਂਚ ਕਰ ਗਈਆਂ ਸਨ। ਉਹਦੀ ਨਬਜ਼ ਕਈ ਵਾਰ ਦੇਖੀ ਜਾ ਚੁੱਕੀ ਸੀ। ਲੱਗਦਾ ਸੀ ਡੁੱਬੀ ਕੇ ਡੁੱਬੀ। ਉਹਦੇ ਸਾਹ ਨੂੰ ਚੱਲਦਾ ਰੱਖਣ ਲਈ ਆਕਸੀਜਨ ਲਗਾ ਦਿੱਤੀ ਗਈ। ਸ਼ਾਮ ਨੂੰ ਡਾਕਟਰ ਵਾਰਡ ਰਾਊਂਡ 'ਤੇ ਆਇਆ। ਉਹਨੇ ਜਸਪ੍ਰੀਤ ਦੀਆਂ ਅੱਖਾਂ ਖੋਲ੍ਹ ਕੇ ਦੇਖੀਆਂ। "She is still unconscious," ਕੋਲ ਖੜ੍ਹੀ ਨਰਸ ਨੇ ਦੱਸਿਆ। "ਪੂਅਰ ਵੂਮਨ," ਆਖ ਕੇ ਡਾਕਟਰ ਨੇ ਆਪਣਾ ਸਿਰ ਹਿਲਾਇਆ। ਨਰਸ ਨੇ ਜਸਪ੍ਰੀਤ ਦੇ ਮੱਥੇ 'ਤੇ ਹੱਥ ਰੱਖ ਕੇ ਦੇਖਿਆ ਕਿ ਕਿਤੇ ਬੁਖ਼ਾਰ ਤਾਂ ਨਹੀਂ। "Any news about her family?" Doctor ਨੇ ਪੁੱਛਿਆ। "No doctor, nobody has visited her." Nurse ਚਿੰਤਾ 'ਚ ਸੀ। "Okay, let's wait and see. She may tell us later," ਆਖ ਕੇ ਡਾਕਟਰ ਅੱਗੇ ਵਧ ਗਿਆ। ਨਰਸ ਨੇ ਇੱਕ ਵਾਰੀ ਫਿਰ ਜਸਪ੍ਰੀਤ ਦੇ ਹਸਪਤਾਲ 'ਚ ਭਰਤੀ ਦੇ ਕਾਗਜ਼ ਵੇਖੇ। ਉਹ ਐਮਰਜੈਂਸੀ ਐਡਮਿਸ਼ਨ ਰਾਹੀਂ ਹਸਪਤਾਲ 'ਚ ਭਰਤੀ ਕੀਤੀ ਗਈ ਸੀ। ਰਾਹ ਜਾਂਦਿਆਂ ਸੜਕ 'ਤੇ ਡਿੱਗੀ ਪਈ ਜਸਪ੍ਰੀਤ ਨੂੰ ਕਿਸੇ ਰਾਹਗੀਰ ਨੇ ਐਂਬੂਲੈਂਸ ਸੱਦ ਕੇ ਹਸਪਤਾਲ ਪਹੁੰਚਾਇਆ ਸੀ। ਐਮਰਜੈਂਸੀ ਵਾਰਡ 'ਚ ਉਹਦੀ ਜਾਂਚ ਪਿੱਛੋਂ ਪਤਾ ਲੱਗਿਆ ਕਿ ਉਹ ਗਰਭਵਤੀ ਸੀ ਤੇ ਬੱਚਾ ਕਿਸੇ ਵੇਲੇ ਵੀ ਹੋ ਸਕਦਾ ਸੀ। ਮਾਂ ਤੇ ਬੱਚੇ ਦੀ ਜਾਨ ਨੂੰ ਖ਼ਤਰਾ ਦੇਖਦਿਆਂ ਡਾਕਟਰ ਨੇ ਤੁਰੰਤ ਆਪਰੇਸ਼ਨ ਕਰਨ ਦਾ ਫ਼ੈਸਲਾ ਕੀਤਾ ਸੀ। ਜਸਪ੍ਰੀਤ ਨੂੰ ਕੋਈ ਪਤਾ ਨਹੀਂ ਸੀ ਉਹਦੇ ਨਾਲ ਕੀ ਵਾਪਰ ਰਿਹਾ ਸੀ। ਉਹ ਬੇਹੋਸ਼ ਸੀ। ਨਰਸਾਂ ਨੇ ਕਈ ਵਾਰ ਉਹਨੂੰ ਹੋਸ਼ 'ਚ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਅੱਖਾਂ ਨਾ ਖੋਲ੍ਹੀਆਂ। ਉਹਦੇ ਸਰੀਰ 'ਚ ਪਹਿਲਾਂ ਹੀ ਕਮਜ਼ੋਰੀ ਸੀ, ਉੱਤੋਂ ਬੱਚੇ ਦੇ ਜਨਮ ਕਾਰਨ ਉਹ ਹੋਰ ਵੀ ਕਮਜ਼ੋਰ ਹੋ ਗਈ ਸੀ। ਤਿੰਨਾਂ ਦਿਨਾਂ ਬਾਅਦ ਉਹਨੂੰ ਹੋਸ਼ ਆਇਆ ਤਾਂ ਆਪਣੇ ਆਪ ਨੂੰ ਹਸਪਤਾਲ 'ਚ ਦੇਖ ਕੇ ਉਹਨੂੰ ਅਚੰਭਾ ਜਿਹਾ ਹੋਇਆ। ਆਪਣੇ ਬਿਸਤਰ ਤੋਂ ਉੱਠਣ ਦੀ ਕੋਸ਼ਿਸ਼ 'ਚ ਉਹ ਲੜਖੜਾ ਗਈ। ਨਰਸ ਨੇ ਉਹਨੂੰ ਡਿੱਗਦੀ ਨੂੰ ਦੇਖਿਆ, ਭੱਜ ਕੇ ਉਹਦੇ ਕੋਲ ਆਈਆਂ। "Don't move, don't move," ਗੋਰੀ ਨਰਸ ਨੇ ਉਹਨੂੰ ਫੜਿਆ। "Where I am?" Jaspreet ਦਾ ਸਿਰ ਘੁੰਮ ਰਿਹਾ ਸੀ। "You are in London hospital." "Why?" ਉਹਨੇ ਪੁੱਛਿਆ। "Oh, you don't remember? You gave birth to a beautiful baby girl." Nurse ਮੁਸਕਰਾਈ। "What?" Jaspreet ਨੂੰ ਜਿਵੇਂ ਯਕੀਨ ਨਾ ਆਇਆ। ਨਰਸ ਨੇ ਉਹਨੂੰ ਬਿਸਤਰੇ 'ਤੇ ਲਿਟਾ ਕੇ ਹੌਲੀ-ਹੌਲੀ ਸਾਰੀ ਗੱਲ ਦੱਸੀ, ਕਿਵੇਂ ਉਹ ਹਸਪਤਾਲ ਲਿਆਂਦੀ ਗਈ ਸੀ, ਕਿਵੇਂ 3 ਦਿਨ ਪਹਿਲਾਂ ਉਹਨੇ ਇੱਕ ਬੱਚੀ ਨੂੰ ਜਨਮ ਦਿੱਤਾ ਸੀ। "Your daughter is very lucky. She is survived despite being a premature baby." ਤੇ ਜਸਪ੍ਰੀਤ ਦੇ ਕੰਨਾਂ 'ਚ ਜਿਵੇਂ ਕੋਈ ਪਿਘਲਿਆ ਹੋਇਆ ਸ਼ੀਸ਼ਾ ਉਡੇਲ ਰਿਹਾ ਸੀ। "What is your baby's father name?" Nurse ਨੇ ਜ਼ਰੂਰੀ ਫਾਰਮ ਭਰਨੇ ਸ਼ੁਰੂ ਕੀਤੇ। "Which father?" Jaspreet ਨੇ ਮੋੜਵਾਂ ਸਵਾਲ ਕੀਤਾ। "Your child's father," nurse ਬੋਲੀ। "I don't." Jaspreet ਨੇ ਅੱਖਾਂ ਬੰਦ ਕਰ ਲਈਆਂ। ਨਰਸ ਸਮਝ ਗਈ ਕਿ ਮਰੀਜ਼ ਕਿਸੇ ਅੰਦਰਲੇ ਦੁੱਖ ਤੋਂ ਪੀੜਤ ਸੀ। ਉਹਦੇ ਦਿਲ 'ਚ ਕੋਈ ਜ਼ਖ਼ਮ ਸੀ ਜੋ ਉਹ ਕੁਰੇਦਣਾ ਨਹੀਂ ਚਾਹੁੰਦੀ ਸੀ। ਇਸ ਲਈ ਨਰਸ ਗੱਲਬਾਤ ਅੱਧ ਵਿਚਾਲੇ ਛੱਡ ਕੇ ਚਲੀ ਗਈ। ਤਕਰੀਬਨ ਹਫ਼ਤਾ ਭਰ ਹਸਪਤਾਲ 'ਚ ਸੰਭਾਲ ਤੇ ਇਲਾਜ ਕਾਰਨ ਜਸਪ੍ਰੀਤ ਦੀ ਸਿਹਤ ਸੰਭਲਣੀ ਸ਼ੁਰੂ ਹੋ ਗਈ ਸੀ, ਪਰ ਉਹਦੀ ਬੱਚੀ ਹਾਲੇ ਵੀ ਬੱਚਿਆਂ ਦੇ ਸਪੈਸ਼ਲ ਵਾਰਡ 'ਚ ਰੱਖੀ ਜਾ ਰਹੀ ਸੀ। ਡਾਕਟਰ ਬੱਚੀ ਨੂੰ ਬਚਾਉਣ ਲਈ ਪੂਰਾ ਜ਼ੋਰ ਲਗਾ ਰਹੇ ਸਨ, ਪਰ ਉਹ ਦਿਲੋਂ ਦੁਆਵਾਂ ਕਰ ਰਹੀ ਸੀ ਕਿ ਬੱਚੀ ਮਰ ਜਾਵੇ। ਆਪਣੀ ਕਮਜ਼ੋਰੀ ਦਾ ਬਹਾਨਾ ਕਰਕੇ ਉਹ ਬੱਚੀ ਦਾ ਮੂੰਹ ਤੱਕ ਦੇਖਣ ਨਹੀਂ ਗਈ ਸੀ ਤੇ ਬੱਚੀ ਨੂੰ ਉਹਦੇ ਵਾਰਡ 'ਚ ਲਿਆਂਦਾ ਨਹੀਂ ਜਾ ਰਿਹਾ ਸੀ, ਕਿਉਂਕਿ ਉਹ ਲਾਈਫ ਸੇਵਿੰਗ ਮਸ਼ੀਨ 'ਤੇ ਰੱਖੀ ਸੀ। "Do you want to see your baby?" Nurse ਕਈ ਵਾਰ ਪੁੱਛ ਚੁੱਕੀ ਸੀ ਤੇ ਜਸਪ੍ਰੀਤ ਨਾਂਹ 'ਚ ਸਿਰ ਹਿਲਾ ਦਿੰਦੀ। "ਵਾਏ?" ਇੱਕ ਦਿਨ ਨਰਸ ਨੇ ਜ਼ਰਾ ਸਖ਼ਤੀ ਨਾਲ ਪੁੱਛਿਆ। "Why are you keeping her alive? Let her die." Jaspreet ਉਸ ਤੋਂ ਵੀ ਸਖ਼ਤ ਆਵਾਜ਼ 'ਚ ਬੋਲੀ। ਨਰਸ ਲਈ ਇਹ ਗੱਲ ਬੰਬ ਫਟਣ ਵਰਗੀ ਸੀ। ਬ੍ਰੇਕਿੰਗ ਨਿਊਜ਼ ਸੀ। ਉਹਨੇ ਤੁਰੰਤ ਆਪਣੇ ਸੀਨੀਅਰ ਕਲੀਨਿਕਲ ਐਡਵਾਈਜ਼ਰ ਤੇ ਡਾਕਟਰਾਂ ਨੂੰ ਸਾਰੀ ਗੱਲ ਦੱਸੀ। ਵਾਰਡ ਦੇ ਸਾਰੇ ਮੈਡੀਕਲ ਸਟਾਫ਼ ਨੂੰ ਅੰਦਰ ਸੱਦ ਕੇ ਗੁਪਤ ਢੰਗ ਨਾਲ ਸਮਝਾ ਦਿੱਤਾ ਗਿਆ ਕਿ ਮਾਂ ਬੱਚੀ ਨੂੰ ਜਿੰਦਾ ਨਹੀਂ ਰੱਖਣਾ ਚਾਹੁੰਦੀ। ਡਰ ਹੈ ਕਿ ਖ਼ੁਦ ਹੀ ਕਿਤੇ ਬੱਚੀ ਨੂੰ ਨੁਕਸਾਨ ਨਾ ਪਹੁੰਚਾ ਦੇਵੇ। ਇਸ ਲਈ ਕਿਸੇ ਹਾਲਤ 'ਚ ਵੀ ਬੱਚੀ ਨੂੰ ਮਾਂ ਕੋਲ ਨਾ ਜਾਣ ਦਿੱਤਾ ਜਾਵੇ। ਪਰ ਜਸਪ੍ਰੀਤ ਨੂੰ ਇਸ ਅੰਦਰੂਨੀ ਕਾਰਵਾਈ ਬਾਰੇ ਕੁਝ ਵੀ ਨਹੀਂ ਦੱਸਿਆ ਗਿਆ। ਕੁਝ ਦਿਨ ਹੋਰ ਬੀਤ ਗਏ। ਜਸਪ੍ਰੀਤ ਤੇ ਹੁਣ ਤੁਰਨ-ਫਿਰਨ ਤੇ ਆਪਣੇ ਆਪ ਸੰਭਾਲਣ ਜੋਗੀ ਹੋ ਗਈ ਸੀ। ਵਾਰਡ ਸਟਾਫ਼ ਵੱਲੋਂ ਉਹਨੂੰ ਹਸਪਤਾਲ 'ਚੋਂ ਘਰ ਭੇਜੇ ਜਾਣ ਦੀ ਤਿਆਰੀ ਹੋਣ ਲੱਗੀ ਉਹਦੀ ਕਿ ਨਰਸ ਨੇ ਉਹਨੂੰ ਸਮਝਾਇਆ ਕਿ 2-4 ਦਿਨਾਂ 'ਚ ਉਹ ਘਰ ਭੇਜ ਦਿੱਤੀ ਜਾਏਗੀ। ਜਸਪ੍ਰੀਤ ਨੇ ਕੋਈ ਜਵਾਬ ਨਾ ਦਿੱਤਾ। "What about your baby?" Nurse ਨੇ ਉਹਦਾ ਮਨ ਫਰੋਲਣਾ ਚਾਹਿਆ। "I don't need her. You can keep the baby." Jaspreet ਦੇ ਚਿਹਰੇ 'ਤੇ ਦ੍ਰਿੜ ਨਿਸ਼ਚਾ ਸੀ। "ਵਾਏ?" ਨਰਸ ਹੈਰਾਨ ਹੋਈ। "I can't keep her. I have no house, no job, no man, no family. Nothing at all. Where I keep the baby?" Jaspreet ਨੇ ਇੱਕੋ ਲਫ਼ਜ਼ 'ਚ ਆਪਣੇ ਹਾਲਾਤ ਬਿਆਨ ਕਰ ਦਿੱਤੇ। "ਹੂੰ," ਆਖ ਕੇ ਨਰਸ ਸੋਚਾਂ 'ਚ ਪੈ ਗਈ।
You understand what I mean?" Jaspreet ਨੇ ਕਿਹਾ। "Yes, let me see what we can do," ਆਖ ਕੇ ਨਰਸ ਉੱਥੋਂ ਉੱਠ ਕੇ ਚਲੀ ਗਈ। ਜਸਪ੍ਰੀਤ ਵੱਲੋਂ ਕਿਸੇ ਗੱਲ ਦਾ ਕੋਈ ਸਿਰਾ ਜਦ ਨਾ ਮਿਲਿਆ ਤਾਂ ਉਹਦੇ ਲਈ ਕਾਊਂਸਲਿੰਗ ਦਾ ਬੰਦੋਬਸਤ ਕੀਤਾ ਗਿਆ। ਹਸਪਤਾਲ 'ਚ ਕੰਮ ਕਰਦੇ ਸਾਈਕੈਟ੍ਰਿਸਟ, ਜੋ ਕਿ ਮਾਨਸਿਕ ਰੋਗੀਆਂ ਦਾ ਇਲਾਜ ਕਰਦਾ ਸੀ, ਨੇ ਦੱਸਿਆ ਕਿ ਜਸਪ੍ਰੀਤ ਕਿਸੇ ਦਿਮਾਗੀ ਬੋਝ ਹੇਠ ਦੱਬੀ ਹੋਈ ਸੀ। ਜਦੋਂ ਤੱਕ ਇਹ ਬੋਝ ਉਤਰਦਾ ਨਹੀਂ, ਉਹਦੀ ਮਾਨਸਿਕ ਹਾਲਤ ਗੜਬੜਾ ਸਕਦੀ ਸੀ। ਪਰ ਕਾਊਂਸਲਿੰਗ ਕਰਨ ਆਈ ਕਾਊਂਸਲਰ ਨਾਲ ਜਸਪ੍ਰੀਤ ਨੇ ਗੱਲ ਵੀ ਨਹੀਂ ਕੀਤੀ। ਆਪਣੀ ਜ਼ਬਾਨ 'ਤੇ ਚੁੱਪੀ ਦਾ ਅਜਿਹਾ ਜਿੰਦਰਾ ਲਗਾ ਰੱਖਿਆ ਸੀ ਉਹਨੇ, ਜਿਹਦੀ ਕੁੰਜੀ ਕਿਸੇ ਕੋਲ ਵੀ ਨਹੀਂ ਸੀ। ਕਿਸੇ ਨਾਲ ਗੱਲ ਵੀ ਨਹੀਂ ਕਰਦੀ ਸੀ ਉਹ। ਹਾਂ, ਕਦੇ-ਕਦੇ ਵਾਰਡ ਦੀ ਕਲੀਨਰ, ਜੋ ਕਿ ਸਿਆਣੀ ਜਿਹੀ ਉਮਰ ਦੀ ਕੋਈ ਪੰਜਾਬਣ ਸੀ, ਨਾਲ ਉਹ ਜ਼ਰੂਰ ਬੋਲਦੀ ਦੇਖੀ ਗਈ। ਨਰਸਾਂ ਨੇ ਕਲੀਨਰ ਨੂੰ ਹੀ ਜਸਪ੍ਰੀਤ ਦੇ ਦਿਲ ਤੱਕ ਪਹੁੰਚਣ ਦਾ ਰਾਹ ਬਣਾਉਣਾ ਚਾਹਿਆ। ਉਹਨਾਂ ਨੇ ਕਲੀਨਰ ਨਛੱਤਰ ਕੌਰ ਨੂੰ ਸਮਝਾਇਆ ਕਿ ਉਹ ਜਸਪ੍ਰੀਤ ਦਾ ਯਕੀਨ ਜਿੱਤ ਕੇ ਉਹਤੋਂ ਉਹਦੀ ਨਿੱਜੀ ਜਾਣਕਾਰੀ ਲਵੇ। ਇਹ ਸਾਰੀ ਸਕੀਮ ਦਾ ਮਕਸਦ ਜਸਪ੍ਰੀਤ ਤੇ ਉਹਦੀ ਬੱਚੀ ਦਾ ਸੇਫ ਹਸਪੀਟਲ ਡਿਸਚਾਰਜ ਸੀ, ਤਾਂ ਕਿ ਬਾਅਦ 'ਚ ਕੋਈ ਮੁਸ਼ਕਲ ਨਾ ਆਵੇ। ਕਲੀਨਰ ਸਾਰੀ ਕਹਾਣੀ ਸਮਝ ਗਈ ਤੇ ਜਾਣ-ਬੁੱਝ ਕੇ ਜਸਪ੍ਰੀਤ ਦੇ ਨੇੜੇ ਹੋਣ ਲੱਗੀ। "ਹੋਰ ਬੇਟਾ, ਕਿਵੇਂ ਐ?" ਉਹ ਬਾਰ-ਬਾਰ ਉਹਨੂੰ ਪੁੱਛਦੀ। "ਠੀਕ ਆਂ ਆਂਟੀ ਜੀ," ਜਸਪ੍ਰੀਤ ਹਲਕਾ ਜਿਹਾ ਜਵਾਬ ਦਿੰਦੀ। ਨਛੱਤਰ ਕੌਰ ਕਈ ਵਾਰ ਉਹਦੇ ਲਈ ਆਪਣੇ ਘਰੋਂ ਰੋਟੀ ਬਣਾ ਕੇ ਲਿਆਉਂਦੀ। ਘਰ ਦੇ ਪੱਕੇ ਪੰਜਾਬੀ ਖਾਣੇ ਨੂੰ ਖਾ ਕੇ ਜਸਪ੍ਰੀਤ ਦੀ ਅੰਦਰੋਂ ਤ੍ਰਿਪਤੀ ਹੋ ਜਾਂਦੀ। ਉਹ ਨਛੱਤਰ ਕੌਰ ਦਾ ਧੰਨਵਾਦ ਕਰਦੀ। "ਬੇਟਾ, ਕਿਸੇ ਚੀਜ਼ ਦੀ ਲੋੜ ਹੋਵੇ, ਮੈਨੂੰ ਦੱਸੀਂ। ਤੂੰ ਮੇਰੀ ਧੀਆਂ ਵਰਗੀ ਆਂ," ਨਛੱਤਰ ਕੌਰ ਨੇ ਇੱਕ ਦਿਨ ਕਿਹਾ ਤੇ ਜਸਪ੍ਰੀਤ ਫੁੱਟ-ਫੁੱਟ ਕੇ ਰੋ ਪਈ। ਨਛੱਤਰ ਕੌਰ ਨੇ ਉਹਨੂੰ ਆਪਣੀਆਂ ਬਾਹਾਂ 'ਚ ਲੈ ਕੇ ਛਾਤੀ ਨਾਲ ਲਗਾ ਲਿਆ। "ਨਾ ਮੇਰੀ ਰਾਣੀ ਧੀ, ਰੱਬ ਸਭ ਭਲੀ ਕਰੂਗਾ। ਨਾ ਰੋ ਮੇਰੀ ਬੀਬੀ ਧੀ।" ਨਛੱਤਰ ਕੌਰ ਦੀਆਂ ਅੱਖਾਂ ਵੀ ਭਰ ਆਈਆਂ। ਜਸਪ੍ਰੀਤ ਨੂੰ ਆਪਣੀ ਬੁੱਕਲ 'ਚ ਲੈ ਲਿਆ ਉਹਨੇ। ਬੜੇ ਸਾਲਾਂ ਬਾਅਦ ਕਿਸੇ ਔਰਤ ਦੀ ਮਮਤਾ ਨਾਲ ਭਰੀ ਛਾਤੀ ਦਾ ਸਹਾਰਾ ਮਿਲਿਆ ਸੀ ਜਸਪ੍ਰੀਤ ਨੂੰ ਤੇ ਉਹਦਾ ਨਿੱਘ ਪਾ ਕੇ ਉਹਦੇ ਮਨ ਅੰਦਰ ਦੁੱਖਾਂ ਤੇ ਗ਼ਮਾਂ ਦੇ ਗਲੇਸ਼ੀਅਰ ਪਿਘਲ ਉੱਠੇ। ਉਹ ਬੜੀ ਦੇਰ ਤੱਕ ਹੁਬਕੀਆਂ ਲੈ ਲੈ ਕੇ ਉਹਦੀ ਨਿੱਘੀ ਛਾਤੀ 'ਚ ਚਿਹਰਾ ਛੁਪਾ ਕੇ ਰੋਂਦੀ ਰਹੀ। "ਕੀ ਦੁੱਖ ਆ ਤੈਨੂੰ? ਤੂੰ ਮੈਨੂੰ ਦੱਸ, ਮੈਂ ਤੇਰੀ ਧਰਮ ਦੀ ਮਾਂ ਆਂ। ਤਿੰਨ ਧੀਆਂ ਪਹਿਲਾਂ ਨੇ ਮੇਰੇ, ਮੈਂ ਸਮਝ ਲਊਂ ਰੱਬ ਨੇ ਚੌਥੀ ਹੋਰ ਭੇਜਤੀ। ਤੇਰਾ ਦੁੱਖ ਮੇਰਾ ਦੁੱਖ ਐ ਬੇਟਾ। ਕਹਿੰਦੇ ਨੇ ਦੁੱਖ ਵੰਡਾਏ ਤੋਂ ਘਟਦਾ ਏ। ਮੈਨੂੰ ਦੱਸ, ਕੀ ਤਕਲੀਫ਼ ਐ ਤੈਨੂੰ?" ਨਛੱਤਰ ਕੌਰ ਆਪਣੀ ਮਲਮਲ ਦੀ ਚੁੰਨੀ ਨਾਲ ਉਹਦਾ ਚਿਹਰਾ ਪੂੰਝ ਰਹੀ ਸੀ। "ਕੁਝ ਨਹੀਂ ਆਂਟੀ ਜੀ," ਜਸਪ੍ਰੀਤ ਸੰਭਲੀ।
ਨਹੀਂ, ਗੱਲ ਤਾਂ ਕੋਈ ਹੈ ਜ਼ਰੂਰ। ਇਹ ਬੱਚੀ ਜਿਹੜੀ ਤੇਰੇ ਜੰਮੀ ਐ, ਤੂੰ ਇੱਕ ਵਾਰੀ ਵੀ ਉਹਦਾ ਮੂੰਹ ਨਹੀਂ ਦੇਖਿਆ। ਕੀ ਕਾਰਨ ਐ?" ਨਛੱਤਰ ਕੌਰ ਨੇ ਉਹਦੀ ਦੁੱਖ ਦੀ ਰਗ ਫੜੀ। ਜਸਪ੍ਰੀਤ ਨੇ ਕੋਈ ਜਵਾਬ ਨਾ ਦਿੱਤਾ। "ਤੂੰ ਚਿੰਤਾ ਨਾ ਕਰ, ਆਪਾਂ ਮਾਵਾਂ-ਧੀਆਂ ਮਿਲ ਕੇ ਕੋਈ ਨਾ ਕੋਈ ਹੱਲ ਲੱਭ ਲਾਂਗੀਆਂ। ਕੇਰਾਂ ਤੂੰ ਮੈਨੂੰ ਦੱਸ ਦੇ, ਤੇਰੇ ਦਿਲ 'ਚ ਕੀ ਐ? ਕਿਉਂ ਤੂੰ ਆਪਣੀ ਬੱਚੀ ਨੂੰ ਨਫ਼ਰਤ ਕਰਦੀ ਐਂ? ਕਿਹੜਾ ਮੁੰਡਾ ਸੀ ਜਿਹੜਾ ਤੈਨੂੰ ਧੋਖਾ ਦੇ ਕੇ ਚਲਾ ਗਿਆ? ਪੁਲਿਸ ਆਪੇ ਲੱਭੂਗੀ ਉਹਨੂੰ, ਸੋਸ਼ਲ ਸਰਵਿਸ ਵਾਲੇ ਹੈਲਪ ਕਰਨਗੇ ਤੇਰੀ। ਇੱਥੋਂ ਦਾ ਕਾਨੂੰਨ ਬਹੁਤ ਵਧੀਆ, ਤੀਵੀਆਂ ਤੇ ਬੱਚਿਆਂ ਦੀ ਬੜੀ ਮਦਦ ਕਰਦਾ ਏ। ਤੂੰ ਫ਼ਿਕਰ ਨਾ ਕਰ।" ਨਛੱਤਰ ਕੌਰ ਲੰਬੀ ਕਹਾਣੀ ਪਾਉਂਦੀ ਰਹੀ ਤੇ ਜਸਪ੍ਰੀਤ ਚੁੱਪਚਾਪ ਸਿਰ ਝੁਕਾਈ ਸੁਣਦੀ ਗਈ। "ਮੈਨੂੰ ਦੱਸ, ਇਸ ਬੱਚੀ ਦਾ ਬਾਪ ਕੌਣ ਐ? ਆਪੇ ਕਾਨੂੰਨ ਲੱਭੇਗਾ ਉਹਨੂੰ। ਤੂੰ ਇਕੱਲੀ ਕਿਉਂ ਬੋਝ ਚੁੱਕੇ ਬੱਚੇ ਦਾ?" ਨਛੱਤਰ ਕੌਰ ਨੇ ਜ਼ੋਰ ਪਾ ਕੇ ਕਿਹਾ। "ਮੈਨੂੰ ਖ਼ੁਦ ਵੀ ਨਹੀਂ ਪਤਾ ਕਿ ਇਸ ਬੱਚੀ ਦਾ ਅਸਲੀ ਬਾਪ ਕੌਣ ਐ।" ਜਸਪ੍ਰੀਤ ਨੇ ਜਿਵੇਂ ਮੂੰਹ ਰਾਹੀਂ ਬੰਬ ਧਮਾਕਾ ਕੀਤਾ। "ਕੀ?" "ਵਾਹਿਗੁਰੂ, ਵਾਹਿਗੁਰੂ।" ਨਛੱਤਰ ਕੌਰ ਦੀਆਂ ਅੱਖਾਂ ਤੇ ਮੂੰਹ ਅੱਡਿਆ ਹੀ ਰਹਿ ਗਿਆ। "ਹਾਂ ਆਂਟੀ ਜੀ, ਕੀ ਪਤਾ ਏ?" ਜਸਪ੍ਰੀਤ ਫੇਰ ਰੋਣ ਲੱਗ ਪਈ। ਇਸ ਵਾਰ ਨਛੱਤਰ ਕੌਰ ਨੇ ਉਹਨੂੰ ਚੁੱਪ ਨਹੀਂ ਕਰਵਾਇਆ, ਨਾ ਹੀ ਆਪਣੀ ਛਾਤੀ ਨਾਲ ਲਾਇਆ। ਉਹ ਖ਼ੁਦ ਹੀ ਗੁੰਮਸੁੰਮ ਹੋ ਗਈ ਸੀ ਤੇ ਫੇਰ ਜਸਪ੍ਰੀਤ ਨੂੰ ਕਿਵੇਂ ਸੰਭਾਲਦੀ? ਨਛੱਤਰ ਕੌਰ ਚਲੇ ਗਈ ਤਾਂ ਜਸਪ੍ਰੀਤ ਫਿਰ ਇਕੱਲੀ ਹੋ ਗਈ। ਉਹਦੇ ਵਾਰਡ ਵਿੱਚ ਬੱਚਿਆਂ ਦੇ ਰੋਣ ਤੇ ਔਰਤਾਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਨਰਸਾਂ ਇੱਧਰ-ਉੱਧਰ ਭੱਜੀਆਂ ਫਿਰਦੀਆਂ ਸੀ। ਉਹ ਮੂੰਹ 'ਤੇ ਚਾਦਰ ਲੈ ਕੇ ਪੈ ਗਈ, ਜਿਵੇਂ ਆਪਣੇ ਆਪ ਨੂੰ ਸੱਚਾਈ ਤੋਂ ਦੂਰ ਕਰਨ ਲਈ ਇਹੀ ਤਰੀਕਾ ਬਚਿਆ ਸੀ ਉਸ ਕੋਲ। ਅੱਖਾਂ ਬੰਦ ਕਰਕੇ ਆਪਣੇ ਬਾਰੇ ਸੋਚਦੀ ਰਹੀ। ਕੌਣ ਸੀ ਉਹ? ਕਿੱਥੋਂ ਆਈ ਸੀ? ਕੀ-ਕੀ ਬੀਤਿਆ ਸੀ ਉਹਦੇ 'ਤੇ? ਇਹਦੇ ਲਈ ਉਹ ਖ਼ੁਦ ਜ਼ਿੰਮੇਵਾਰ ਸੀ ਜਾਂ ਫਿਰ ਕਿਸਮਤ, ਜੋ ਪਲ-ਪਲ ਉਹਦੇ ਨਾਲ ਖ਼ਤਰਨਾਕ ਖੇਡਾਂ ਖੇਡਦੀ ਰਹੀ ਸੀ? ਇਹ ਸਮਾਜ ਜੋ ਬੰਦੇ ਨੂੰ ਜਾਨਵਰ ਨਾਲੋਂ ਵੀ ਵੱਧ ਤਿਰਸਕਾਰਦਾ ਏ, ਜਾਂ ਫਿਰ ਪਰਦੇਸਪੁਣਾ, ਜਿੱਥੇ ਆ ਕੇ ਸਮਾਜਿਕ ਕਦਰਾਂ-ਕੀਮਤਾਂ ਹਨੇਰੀਆਂ 'ਚ ਸੁੱਕੇ ਫੂਸ ਵਾਂਗ ਉੱਡ ਜਾਂਦੀਆਂ। ਉਹਦੇ ਆਪਣੇ ਮਾਪੇ, ਜਿਨ੍ਹਾਂ ਨੇ ਕੋਮਲ ਕਲੀ ਅਰਗੀ ਆਪਣੀ ਨਾਜ਼ੁਕ ਮਾਸੂਮ ਧੀ ਨੂੰ ਇੰਗਲੈਂਡ ਦੀ ਕੰਡਿਆਲੀ ਧਰਤੀ 'ਤੇ ਸੁੱਟ ਦਿੱਤਾ ਸੀ, ਜਿੱਥੇ ਪਹੁੰਚ ਕੇ ਖਿੜਨ ਦੀ ਬਜਾਏ ਉਹ ਸਮੇਂ ਤੋਂ ਪਹਿਲਾਂ ਹੀ ਬੁਝ ਗਈ ਸੀ। ਉਹਦੀ ਮਹਿਕ ਉੱਡ ਗਈ ਸੀ, ਉਹਦੀਆਂ ਮਹੀਨ ਪੰਖੜੀਆਂ ਕੁਚਲ ਦਿੱਤੀਆਂ ਗਈਆਂ ਸੀ। ਹਾਲਾਤ ਨੇ ਵਲੂੰਧਰ ਕੇ ਰੱਖ ਦਿੱਤਾ ਸੀ ਉਹਨੂੰ। ਇੰਗਲੈਂਡ 'ਚ ਉੱਚ ਵਿੱਦਿਆ ਤੇ ਉੱਜਵਲ ਭਵਿੱਖ ਦੇ ਸੁਨਹਿਰੀ ਸੁਪਨੇ ਲੈ ਕੇ ਆਈ ਉਹ ਕਿਸੇ ਗੰਦੀ ਦਲਦਲ ਵਿੱਚ ਫਸ ਗਈ ਸੀ। ਇਸ ਬਾਰੇ ਕਿਹਨੂੰ ਦੱਸਦੀ? ਕਿਵੇਂ ਉਹ ਨਛੱਤਰ ਕੌਰ ਵਰਗੀ ਸਧਾਰਣ ਤੇ ਸ਼ਰੀਫ਼ ਔਰਤ ਸਾਹਮਣੇ ਆਪਣਾ ਗੰਦਾ ਸੱਚ ਨੰਗਾ ਕਰਦੀ? ਕਿਵੇਂ ਉਹ ਫਰੋਲਦੀ ਉਹਨਾਂ ਜ਼ਖ਼ਮਾਂ ਨੂੰ ਜੋ ਕਦੇ ਵੀ ਸੁੱਕੇ ਨਹੀਂ, ਉਹ ਦਿਨੋਂ-ਦਿਨ ਹੋਰ ਹਰੇ ਹੁੰਦੇ ਗਏ। ਆਪਣਾ ਆਪ ਕਿਵੇਂ ਨੰਗਾ ਕਰਦੀ ਉਹ ਮਰਦਾਂ ਸਾਹਮਣੇ? ਨੰਗੀ ਹੋਣ ਦੀ ਤਾਂ ਉਹਨੂੰ ਚਿਰੋਕਣੀ ਆਦਤ ਪੈ ਚੁੱਕੀ ਸੀ, ਪਰ ਕਿਸੇ ਔਰਤ ਮੂਹਰੇ ਨੰਗੇ ਹੋਣ ਤੋਂ ਉਹਨੂੰ ਹਾਲੇ ਵੀ ਸ਼ਰਮ ਆ ਰਹੀ ਸੀ। ਨੰਗਾਪਣ ਜੋ ਸਰੀਰਕ ਹੀ ਨਹੀਂ, ਆਤਮਿਕ ਵੀ ਸੀ। ਸਰੀਰ ਦਾ ਨੰਗੇਜ ਤਾਂ ਮਜਬੂਰੀ ਵਾਸਤੇ ਜਾਂ ਸ਼ੌਕ ਨਾਲ ਦਿਖਾਇਆ ਵੀ ਜਾ ਸਕਦਾ, ਮਨ ਤੇ ਆਤਮਾ ਨੂੰ ਕਿਸੇ ਮੂਹਰੇ ਨੰਗਿਆਂ ਕਰਨਾ ਇੰਨਾ ਆਸਾਨ ਨਹੀਂ ਸੀ।
ਖ਼ਾਸ ਕਰ ਉਸ ਵਰਗੀ ਕੁੜੀ ਲਈ ਜਿਹਨੇ ਕਦੇ ਵੀ ਕਿਸੇ ਕੋਲ ਆਪਣੇ ਦਿਲ ਦੀ ਗੱਲ ਕੀਤੀ ਹੀ ਨਹੀਂ ਸੀ। ਧੰਨਵਾਦ।